Hi friends, welcome to my today's video. ਅੱਜ ਮੈਂ ਸਭ ਨੂੰ ਕਰਾਉਣ ਜਾ ਰਿਹਾ ਹਾਂ ਬਾਂਦਰ ਅਤੇ ਮਗਰਮੱਛ ਦੀ ਇਹ ਕਹਾਣੀ। ਤਾਂ ਜੇ ਤੁਹਾਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਕਰ ਦਿਓ, ਨਾਲ ਕਰ ਦਿਓ ਇਸ ਵੀਡੀਓ ਨੂੰ ਲਾਈਕ, ਉਸ ਬੈਲ ਆਈਕਨ ਨੂੰ ਵੀ ਤੁਸੀਂ ਸਰ ਦਬਾ ਦਿਓ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਤਾਂ ਚਲੋ ਹੁਣ ਆਪਾਂ ਇਸ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਇੱਕ ਦਰਿਆ ਦੇ ਕੰਢੇ ਤੇ ਇੱਕ ਜਾਮਣ ਦਾ ਰੁੱਖ ਸੀ। ਉਸ ਰੁੱਖ ਤੇ ਇੱਕ ਬਾਂਦਰ ਰਹਿੰਦਾ ਸੀ। ਬਾਂਦਰ ਹਰ ਰੋਜ਼ ਮਿੱਠੀਆਂ-ਮਿੱਠੀਆਂ ਜਾਮਣਾਂ ਖਾਇਆ ਕਰਦਾ ਸੀ। ਉਸ ਦਰਿਆ ਵਿੱਚ ਇੱਕ ਮਗਰਮੱਛ ਵੀ ਰਹਿੰਦਾ ਸੀ। ਉਹ ਇੱਕ ਦਿਨ ਤੈਰਦਾ ਹੋਇਆ ਰੁੱਖ ਵੱਲ ਨੂੰ ਆ ਗਿਆ। ਕਾਲੀਆਂ ਜਾਮਣਾਂ ਦੇਖ ਕੇ ਉਸ ਦਾ ਮਨ ਲਲਚਾ ਗਿਆ। ਬਾਂਦਰ ਨੇ ਉਸ ਨੂੰ ਦੇਖਿਆ ਤੇ ਉਸ ਨੇ ਬਹੁਤ ਸਾਰੀਆਂ ਜਾਮਣਾਂ ਹੇਠਾਂ ਸੁੱਟ ਦਿੱਤੀਆਂ। ਮਗਰਮੱਛ ਨੇ ਜਾਮਣਾਂ ਬੜੇ ਸਵਾਦ ਨਾਲ ਖਾਧੀਆਂ ਤੇ ਕੁਝ ਬਚਾ ਕੇ ਆਪਣੀ ਪਤਲੀ ਆਪਣੀ ਪਤਨੀ ਲਈ ਲਈ ਰੱਖ ਦਿੱਤੀਆਂ। ਮਗਰਮੱਛਣੀ ਵੀ ਜਾਮਣਾਂ ਖਾ ਕੇ ਬਹੁਤ ਖੁਸ਼ੀ ਹੋਈ। ਹੁਣ ਮਗਰਮੱਛ ਰੋਜ਼ ਬਾਂਦਰ ਕੋਲ ਆਉਂਦਾ ਤੇ ਬਾਂਦਰ ਉਸ ਨੂੰ ਖਾਣ ਲਈ ਜਾਮਣਾਂ ਦਿੰਦਾ। ਹੌਲੀ-ਹੌਲੀ ਉਹ ਚੰਗੇ ਦੋਸਤ ਬਣ ਗਏ। ਇੱਕ ਦਿਨ ਮਗਰਮੱਛਣੀ ਨੇ ਮਗਰਮੱਛ ਨੂੰ ਕਿਹਾ ਕਿ ਬਾਂਦਰ ਰੋਜ਼ ਮਿੱਠੀਆਂ ਜਾਮਣਾਂ ਖਾਂਦਾ ਹੈ। ਉਸ ਦਾ ਦਿਲ ਬਹੁਤ ਸਵਾਦ ਹੋਵੇਗਾ। ਮੈਂ ਉਸ ਦਾ ਦਿਲ ਖਾਣਾ ਚਾਹੁੰਦੀ ਹਾਂ। ਮਗਰਮੱਛ ਪਤਨੀ ਦੀ ਜ਼ਿੱਦ ਅੱਗੇ ਬੇਵੱਸ ਹੋ ਗਿਆ। ਉਹ ਉਦਾਸ ਮਨ ਨਾਲ ਬਾਂਦਰ ਕੋਲ ਚਲਾ ਗਿਆ। ਉਸ ਨੇ ਬਾਂਦਰ ਨੂੰ ਕਿਹਾ ਕਿ ਪਿਆਰੇ ਮਿੱਤਰ, ਤੂੰ ਹਰ ਰੋਜ਼ ਸਾਨੂੰ ਮਿੱਠੀਆਂ ਜਾਮਣਾਂ ਖਵਾਉਂਦਾ ਹੈ। ਅੱਜ ਮੈਂ ਤੈਨੂੰ ਦਰਿਆ ਦੀ ਸੈਰ ਕਰਵਾਉਣਾ ਚਾਹੁੰਦਾ ਹਾਂ। ਤੂੰ ਮੇਰੇ ਨਾਲ ਮੇਰੇ ਘਰ ਚੱਲ। ਬਾਂਦਰ ਝੱਟ ਮੰਨ ਗਿਆ ਤੇ ਮਗਰਮੱਛ ਦੀ ਪਿੱਠ ਤੇ ਜਾ ਬੈਠਾ। ਦਰਿਆ ਦੇ ਵਿਚਕਾਰ ਪਹੁੰਚ ਕੇ ਮਗਰਮੱਛ ਨੇ ਸੱਚਾਈ ਦੱਸ ਦਿੱਤੀ। ਬਾਂਦਰ ਨੇ ਬੜੀ ਹੀ ਸਮਝਦਾਰੀ ਨਾਲ ਕਿਹਾ ਕਿ ਇਹ ਤਾਂ ਕੋਈ ਖਾਸ ਵੱਡੀ ਗੱਲ ਨਹੀਂ, ਪਰ ਤੂੰ ਮੈਨੂੰ ਪਹਿਲਾਂ ਦੱਸਣਾ ਸੀ। ਮੈਂ ਆਪਣਾ ਦਿਲ ਰੁੱਖ ਤੇ ਹੀ ਛੱਡ ਆਇਆ। ਚੱਲ ਵਾਪਸ ਜਾ ਕੇ ਲੈ ਲੈ ਆਉਂਦੇ ਹਾਂ। ਮਗਰਮੱਛ ਵਾਪਸ ਉਸ ਨੂੰ ਕੰਢੇ ਤੇ ਲੈ ਆਇਆ। ਬਾਂਦਰ ਟਪੂਸੀ ਮਾਰ ਕੇ ਰੁੱਖ ਤੇ ਚੜ੍ਹ ਗਿਆ ਤੇ ਮਗਰਮੱਛ ਨੂੰ ਕਿਹਾ ਕਿ ਉਹ ਸਵਾਰਥੀ ਮਿੱਤਰ ਹੈ। ਮਗਰਮੱਛ ਬਹੁਤ ਹੀ ਦੁਖੀ ਹਿਰਦੇ ਨਾਲ ਆਪਣੇ ਘਰ ਪਰਤ ਗਿਆ। ਸਿੱਖਿਆ: ਸਵਾਰਥੀ ਮਿੱਤਰਾਂ ਤੋਂ ਬਚੋ। ਤਾਂ ਪਿਆਰੇ ਬੱਚਿਓ, ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਸਭ ਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਇਸ ਨੂੰ ਪੂਰਾ ਦੇਖਣ ਲਈ ਧੰਨਵਾਦ।